ਕਿ ਮੈਂ ਦੀ ਸੁਣਾ ਅੱਜ ਜੇ ਤੁਸੀਂ ਕੱਲ ਦੀ ਖਬਰ ਤੁਹਾਨੂੰ ਸੁਣੀ ਹੋਣੀ ਹੈ ਕਿ 941 ਕਰੋੜ ਰੁਪਇਆ ਕੱਲ ਕਰਜ਼ਾ ਪੰਜਾਬ ਦੀ ਭਗਵੰਤਮਾਨ ਸਰਕਾਰ ਨੇ ਲੇਤਾ ਹੈ 1 ਮਹੀਨੇ ਦੇ ਅੰਦਰ 4450 ਕਰੋੜ ਰੁਪਇਆ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਇਆ ਕਰਜ਼ਾ ਲੈ ਚੁੱਕੇ ਹੈ ਇੱਕ ਕੋਈ ਸਕੀਮ ਚਲਦੀ ਦਿਖਾ ਦਿਓ ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ ਕੋਈ ਚੀਜ਼ ਨਵੀਂ ਬੰਦ ਹੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ 60000 ਕਰੋੜ ਚਾੜ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ 'ਚ ਕਰੋੜਾਂ ਰੁਪਇਆ ਇਸ਼ਤਿਹਾਰਾਂ ਤੇ ਲਾਇਆ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਵੱਡੇ-ਵੱਡੇ ਜੈੱਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ ਕੱਲੇ ਲੁੱਟਣ ਦਾ ਕੰਮ ਕਰ ਰਹੇ 60 ਹਜ਼ਾਰ ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣੀ ਜਾਂਦੀ ਹੈ ਅਗਲੇ 3 ਸਾਲਾਂ ਚ ਤਾ ਤਾਂ 3-400 ਕਰੋੜ ਕਰਜ਼ਾ ਲੈ ਲਣਗੇ ਉਹਦੇ ਬਾਅਦ ਲਾਊਗਾ ਕੌਣ ਇਹਨਾਂ ਨੂੰ ਤਾਂ ਫਿਕਰ ਨਹੀਂ ਹੈ ਫਿਰ ਅਗਲੀ ਸਰਕਾਰ ਤੇ ਛੱਡ ਦਨਗੇ ਆ ਤਾਂ ਲੁੱਟ ਕੇ ਚਲੇ ਜਾਵਾਂਗੇ ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹੁੰਦਾ ਸਰ ਜੇ ਇਹ ਲੁੱਟ ਕੀਤੀ ਤੁਸੀਂ ਕਹਿ ਰਹੇ ਹੋਗੇ ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜੀਓ ਸਰ ਆਹ ਤਾਂ ਇੱਕ ਐਜੀ ਚੀਜ਼ ਐ ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ ਕਿਸੇ ਦੀ ਵੀ ਸਰਕਾਰ ਐ ਕੋਈ ਨਹੀਂ ਬਖਸ਼ੂਗਾ ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਐ ਜੋ ਪੰਜਾਬ ਨੂੰ ਤਬਾਹ ਕੀਤਾ ਐ ਜਿਸ ਲੈਵਲ ਤੇ ਇਹਨਾਂ ਨੇ ਕਰਪਸ਼ਨ ਕਰ ਰਿਆ ਐ ਇਹ ਤਾਂ ਰਿਕਾਰਡ ਕੈਮ ਕੀਤਾ ਅੱਜ ਜੇ ਤੁਸੀਂ ਕੱਲ ਦੀ ਖਬਰ ਤੁਹਾਨੂੰ ਸੁਣੀ ਹੋਣੀ ਐ ਕਿ 941 ਕਰੋੜ ਰੁਪਇਆ ਕੱਲ ਕਰਜ਼ਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਲੇਤਾ ਹੈ 1 ਮਹੀਨੇ ਦੇ ਅੰਦਰ 4450 ਕਰੋੜ ਰੁਪਏ ਲੈ ਲਿਆ ਪਿਛਲੇ 20 ਮਹੀਨਿਆਂ ਦੇ ਅੰਦਰ 60000 ਕਰੋੜ ਰੁਪਏ ਕਰਜ਼ਾ ਲੈ ਚੁੱਕੇ ਹੈ ਇੱਕ ਕੋਈ ਸਕੀਮ ਚਲਦੀ ਦਿਖਾ ਦਿਓ ਕੋਈ ਸੜਕ ਰਿਪੇਅਰ ਹੁੰਦੀ ਦਿਖਾ ਦਿਓ ਕੋਈ ਚੀਜ਼ ਨਵੀਂ ਬੰਦੀ ਦਿਖਾ ਦਿਓ ਜਾਂ ਕਿਸੇ ਨੂੰ ਕੋਈ ਸਹੂਲਤ ਦਿੱਤੀ ਦਿਖਾ ਦਿਓ 60000 ਕਰੋੜ ਚਾੜ੍ਹ ਕੇ ਕਰਜ਼ਾ ਕੱਲਾ ਕੀ ਕੰਮ ਕੀਤਾ ਹੈ ਆਪਣੇ ਇਸ਼ਤਿਹਾਰ ਹਿੰਦੁਸਤਾਨ ਦੇ ਕੋਨੇ-ਕੋਨੇ ਚ ਕਰੋੜਾਂ ਰੁਪਇਆ ਅਸ਼ਧਿਆਨਾ ਤੇ ਲਾਇਆ ਆਪਣੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਵੱਡੇ-ਵੱਡੇ ਜੈੱਟ ਖਰੀਦੇ ਉਹਨਾਂ ਨੂੰ ਕੇਜਰੀਵਾਲ ਨੂੰ ਲਿਜਾਣ ਵਾਸਤੇ ਇਕੱਲੇ ਲੁੱਟਣ ਦਾ ਕੰਮ ਕਰ ਰਹੇ 60000 ਕਰੋੜ ਕੋਈ ਮਾਮੂਲੀ ਚੀਜ਼ ਨਹੀਂ ਹੈ ਮੈਨੂੰ ਤਾਂ ਇਹ ਲੱਗਦਾ ਹੈ ਕਿ ਜੈ ਜੀ ਹਾਲਾਤ ਬਣ ਜਾਂਦੀ ਹੈ ਅਗਲੇ 3 ਸਾਲਾਂ ਦਾ ਤਾਂ ਤਾ 3-400 ਕਰੋੜ ਇਕੱਠਾ ਕਰਜ਼ਾ ਲੈ ਲੈਣਗੇ ਉਦੇ ਬਾਅਦ ਲਾਊਗਾ ਕੌਣ ਇਹਨਾਂ ਨੂੰ ਤਾਂ ਫਿਕਰ ਨਹੀਂ ਹੈ ਫਿਰ ਅਗਲੀ ਸਰਕਾਰ ਤੇ ਛੱਡ ਦੰਗੇ ਆ ਤਾਂ ਲੁੱਟ ਕੇ ਚਲੇ ਜਾਵਾਂਗੇ ਸੋ ਮੈਂ ਪੰਜਾਬ ਦੀ ਜਨਤਾ ਨੂੰ ਅਵੇਅਰ ਕਰਨਾ ਚਾਹਣਾ ਸਰ ਜੇ ਇਹ ਲੁੱਟ ਕੀਤੀ ਤੁਸੀਂ ਕਹਿ ਰਹੇ ਹੋਗੇ ਜੇ ਤੁਹਾਡੀ ਸਰਕਾਰ ਆਉਂਦੀ ਹੈ ਰਿਕਵਰ ਕੀਤਾ ਜਾਉ ਸਰ ਆ ਤਾਂ ਇੱਕ ਐ ਜੀ ਚੀਜ਼ ਹੈ ਇਹਨਾਂ ਨੂੰ ਤਾਂ ਬਖਸ਼ਿਆ ਨਹੀਂ ਜਾਊਗਾ ਕਿਸੇ ਦੀ ਵੀ ਸਰਕਾਰ ਹੈ ਕੋਈ ਨਹੀਂ ਬਖਸ਼ੂਗਾ ਕਿਉਂਕਿ ਜਿੰਨੀ ਲੁੱਟ ਇਹਨਾਂ ਨੇ ਕੀਤੀ ਹੈ ਜੋ ਪੰਜਾਬ ਨੂੰ ਤਬਾਹ ਕੀਤਾ ਹੈ ਜਿਸ ਲੈਵਲ ਤੇ ਇਹਨਾਂ ਨੇ ਕ腐ਸ਼ਨ ਕਰ ਰਿਆ ਹੈ ਤੈਨੂੰ ਕੋਡ ਕੈਂਪ ਕੀਤਾ